ਪੂਰੇ ਭਾਰਤ ਦੇ ਵਿੱਚ ਇੱਕ ਚੀਜ਼ ਚੱਲੀ ਕਿ ਅਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ।
ਬਿਲਕੁਲ।
ਉਹਦੇ ਵਿੱਚ ਜਿੰਨੇ ਵੀ ਬੀਜੇਪੀ ਦੇ ਲੀਡਰਾਂ ਨੇ ਸਮਰਥਨ ਕੀਤਾ ਇਸ ਚੀਜ਼ ਨੂੰ।
ਹੂੰ ਹੂੰ ਹੂੰ।
ਇੱਥੋਂ ਕਿ ਰਾਜਸਥਾਨ ਦੇ ਮੁੱਖ ਮੰਤਰੀ ਨੇ ਇਹ ਗੱਲ ਸਟੇਟਮੈਂਟ ਦਿੱਤੀ, ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੋ ਰਹੀ ਆ ਜੇਕਰ ਭਾਰਤ ਦੇ ਵਿੱਚ ਇੱਕ ਪਾਸੇ ਹਿੰਦੂ ਰਾਸ਼ਟਰਵਾਦ ਦੀ ਗੱਲ ਹੋ ਰਹੀ ਆ।
ਗੱਲ ਹੋ ਰਹੀ, ਬਿਲਕੁਲ।
ਅੱਜ ਤੱਕ ਕਿਸੇ ਵੀ ਲੀਡਰ ਨੇ, ਕਿਸੇ ਵੀ ਮੁੱਖ ਮੰਤਰੀ ਨੇ ਸਟੇਟਮੈਂਟ ਨਹੀਂ ਦਿੱਤੀ।
ਹਾਂ।
ਸਾਡੇ ਨੌਜਵਾਨਾਂ ਦੇ ਉੱਪਰ ਚੜ੍ਹ ਕੇ ਆ ਗਏ। ਪੰਜਾਬ ਦੇ ਨੌਜਵਾਨ ਜਜ਼ਬਾਤੀ ਨੇਗੇ, ਪੰਜਾਬ ਦੇ ਨੌਜਵਾਨ ਸੰਘਰਸ਼ੀ ਨੇ, ਪੰਜਾਬ ਦੇ ਨੌਜਵਾਨ ਲੜਨ ਜਾਣਦੇ ਨੇ।
ਹੂੰ ਹੂੰ
ਉਹ ਕਹਿੰਦੇ ਵੀ ਜੇਕਰ ਤੁਸੀਂ ਭਾਰਤ ਨੂੰ ਤੋੜ ਰਹੇ ਹੋ, ਤੁਸੀਂ ਘੱਟ ਗਿਣਤੀ ਉੱਪਰ ਧੱਕਾ ਕਰ ਰਹੇ ਹੋ, ਤਾਂ ਫਿਰ ਜੇਕਰ ਨੌਜਵਾਨਾਂ ਨੇ ਉਸ ਚੀਜ਼ ਦੇ ਵਿੱਚ ਆਇਆਂ ਦੇ ਵਿੱਚ ਗੁੱਸੇ ਦੇ ਵਿੱਚ ਇਹ ਗੱਲ ਕਹੀ ਵੀ ਜੇਕਰ ਤੁਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਅਸੀਂ ਵੀ ਖਾਲਿਸਤਾਨ ਬਣਾਉਣਾ ਚਾਹੁੰਦੇ ਹਾਂ।
ਹੂੰ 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 ਹੂੰ
ਪਰ ਅੱਜ ਤੱਕ ਤੁਸੀਂ ਇਹ ਚੀਜ਼ ਦੇਖੀ, ਜਿਨ੍ਹਾਂ ਨੇ ਹਿੰਦੂ ਰਾਸ਼ਟਰਵਾਦ ਦੇ ਨਾਅਰੇ ਲਾਏ, ਜਿਨ੍ਹਾਂ ਨੇ ਜਾ ਕੇ ਮਸਜਿਦਾਂ ਦੇ ਉੱਪਰ ਝੰਡੇ ਲਹਿਰਾਏ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ।
ਹੂੰ
ਕਿੰਨੇ ਹਰਿਆਣੇ ਦੇ ਵਿੱਚ ਉਧਰ ਕਿੰਨੇ ਜਿਹੜਾ ਉਹ ਜਾ ਕੇ ਜਿਹੜਾ ਉਹ ਦੰਗਾ ਹੋਇਆ, ਉਹਨਾਂ ਉੱਪਰ ਉਹਨਾਂ ਨੂੰ ਉਹ ਜ਼ਮਾਨਤਾਂ ਦੇ ਉੱਪਰ ਬਾਹਰ ਵੀ ਆ ਗਏ।
ਹੂੰ
ਹਿੰਦੂ ਰਾਸ਼ਟਰਵਾਦ ਕਹਿਣ ਵਾਲਾ ਉੱਪਰ ਕਿਉਂ ਨਹੀਂ NSA ਲੱਗਦੀ? ਇਸ ਚੀਜ਼ ਦਾ ਜਵਾਬ ਆਏਗਾ ਕੋਈ ਪੰਜਾਬ ਦੇ ਲੀਡਰਾਂ ਕੋਲੇ? ਇਹ ਪੰਜਾਬ ਦੇ ਨੌਜਵਾਨਾਂ ਉੱਪਰ ਹੀ ਕਿਉਂ ਲੱਗਦੀ ਆ? ਤੁਸੀਂ ਉਹਨਾਂ ਉੱਪਰ ਕਿਉਂ ਨਹੀਂ ਕਾਰਵਾਈਆਂ ਕਰਾਉਂਦੇ?
ਹੂੰ
ਅਸੀਂ ਕਦੋਂ ਕਹਿੰਦੇ ਵੀ ਦੇਸ਼ ਤੋੜੋ? ਸੰਵਿਧਾਨ ਦੇ ਵਿੱਚ ਦੋ ਨਾਮ ਨੇਗੇ ਮੇਨ, ਭਾਰਤ ਤੇ ਇੰਡੀਆ।
ਹੂੰ।
ਹਿੰਦੂ ਦੀ ਤਾਂ ਕਦੇ ਗੱਲ ਹੈ ਹੀ ਨਹੀਂ।